जंडियाला गुरु के लोकल बस अड्डे ने वीडी कार अठ बटा दस चलान कटे इस मौके ट्रैफिक पुलिस ने कहा जो अठारह साल तो घट वाला टू वहीलर चला फड़िया गया उसका भी चलान किया जाएगा उन्होंने बच्चों के मां बाप अपील की थी कि 18 साल तो घट वाले बच्चे टू व्हीलर न चला उन्होंने ये भी कहा कि के कन्या स्कूल की छोटी टाइम जो भी पेंडू आशक फड़े गए उन्होंने वो तो वनती कार्रवाई की जाएगी बहुत पटाके मारते थे उन्होंने स्थान में जब पास में भी चलाई गई है तो इतने मोटरसाइकिलों चैक करके जिड़े बिना कागजों तो जिना आवारागर्दी तुरे फिर उदा ही ਇਹ ਤਨਜੜੀ ਚੜ ਕੇ ਉਹ ਲੜਬਾਜੀ ਕਰਦੇ ਉਹਨਾਂ ਨੂੰ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਕੋਈ ਵੇਰਨਸ ਨਹੀਂ ਕਰਾ ਰਹੇ ਵੇਰਨਸ ਵੀ ਕਰ ਰਹੇ ਆਪਾਂ ਇਹ ਲੋਕਾਂ ਨੂੰ ਸੁਝਾਅ ਦੇਣਾ ਚਾਹੁੰਦੇ ਆਂ ਕਿ ਆਪਣੇ ਬੱਚਿਆਂ ਨੂੰ ਪਹਿਲਾਂ ਮੋਟਰਸਾਈਕਲ ਤੇ ਲਾਇਸੈਂਸ ਤੋਂ ਬਿਨਾਂ ਮੋਟਰਸਾਈਕਲ ਨਾ ਆਦਿਓ ਜਾਂ ਕੋਈ ਵੀ ਬਿਕਲ ਚਲਾਉ ਨਾ ਦਿਓ ਇਹਦਾ ਜਿਹੜਾ ਨੁਕਸਾਨ ਜੇ ਕਿਸਦਾ ਹੋ ਗਿਆ ਜੇ ਕਿਸਦਾ ਹੋ ਗਿਆ ਜਾਂ ਆਪਣਾ ਹੋ ਗਿਆ ਤਾਂ ਉਹਦੇ ਵਾਸਤੇ ਬਹੁਤ ਤਕੜਾ ਖਮਿਆਜਾ ਪੁੰਚਾ ਪੈਂਦਾ ਵਾ ਐਕਸੀਡੈਂਟ ਬਹੁਤ ਹੋ ਰਹੇ ਨੇ ਸਭ ਤੋਂ ਜ਼ਿਆਦਾ ਐਕਸੀਡੈਂਟ ਇਹ ਕਰਕੇ ਮੌਤਾ ਹੋ ਰਹੀਆਂ ਨੇ ਸਾਡੇ ਪੰਜਾਬ ਦੇ ਕਿੰਨੇ ਕੁ ਚਲਾਨ ਜਿਹੜੇ ਤੁਸੀਂ ਉਹ ਕੱਟ ਚੁੱਕੇ ਹੋਣ ਤੱਕ ਅੱਪਾਂ ਜਿਹੜੇ ਆ ਆਹ ਲਾਪਾਂ ਅਜਨਾਲਾ ਅਰਮਦਾਸ ਸਿੰਘ ਚਲਾਨੀ ਤੋਂ ਉਸ ਤੋਂ ਵੀ ਬੱਚੇ ਚਲਾਨ ਕੱਟ ਕੇ ਆਏ ਸੀ ਇਹੋ ਜਿਹੇ ਮੋਟਰਸਾਈਕਲ ਉੱਤੇ ਕੈਂਪ ਕੈਂਪ ਚਾਰਜ ਲਾ ਕੇ ਮਾਰਦੇ ਆ ਚਾਰ ਮੋਟਰਸਾਈਕਲ 3.5 ਵੀ ਤੇ ਸੀ ਅੱਜ ਵੀ ਇੱਥੇ ਜਿਹੜਾ ਪੇੜਾ ਮੋਟਰਸਾਈਕਲ ਜਿਹੜੇ ਕੈਂਪ ਮਾਰਦੇ ਨੇ ਟ੍ਰੈਨ ਤੇ ਦੂਜੇ ਆਮ ਜਿਹੜੇ ਆ ਉਹਨਾਂ ਦੇ ਵੀ ਕਲਾ ਦੇ ਚੰਨ ਮੋਟਰਸਾਈਕਲਾਂ ਨੂੰ ਕਿਤੇ ਹੁੰਦਾ ਹੈ ਇਹ ਸਰ ਕੈਸ਼ ਕੱਢੀਏਗਾ ਤੂੰ ਬੋਟ ਕੱਟੇਂਗੀ ਹੁਣ ਆਨਲਾਈਨ ਮਸ਼ੀਨ ਦੇ ਵਿੱਚ ਕੱਢੇ ਜਾਂਦੇ ਅੱਜਕੱਲ੍ਹ ਚਾਲਾਂ ਦੀ ਮਸ਼ੀਨ ਚੱਲੀ ਆ ਉਹਦੇ ਕੈਸ਼ ਟੇਲ ਬਣਾ ਲਈ ਹੋ ਜਾਂਦੀ ਆ ਬੁੱਲਕੀਰ ਦੁਆਰਾ ਜਾਂ ਤੇ ਆਪੀਐਮ ਦੁਆਰਾ ਹੋ ਜਾਂਦੀ ਆ ਤਾਂ ਕਿ ਲੋਕਾਂ ਨੂੰ ਤਕੱਦਰ ਸਵਾਰੀ ਨਾ ਹੋਵੇ ਵੀ ਆਖੀ ਤੱਕ ਜੁਰਮਾਨਾ ਜੀ ਵੱਖ-ਵੱਖ ਜੁਰਮਾਨੇ ਜਿਦਾ ਹੈਲਮਟ ਦਾ 1000 ਰੁਪਇਆ ਵਾ ਅਨਸ਼ੋਸ਼ ਦਾ 2000 ਰੁਪਇਆ ਵਾ ਪੋਲੂਸ਼ਨ ਦਾ 5000 ਰੁਪਇਆ ਵਾ ਤੇ ਮੈਂ ਇਹ ਵੀ ਇਹ ਇੱਕ ਦੁਬਾਰਾ ਸਾਡੇ ਮੀਡੀਆ ਦੇ ਜੇ ਵੀ ਇਹ ਲੋਕ ਕੰਸਟਰਕਸ਼ਨ ਦੇਣਾ ਚਾਹੁੰਦਾ ਆ ਕਿ ਆਪਣੇ ਕਾਰਜ ਪੱਤਰ ਪੂਰੇ ਗੁਰਦੁਰਾ ਖੇਤ ਐਵੇਂ ਕਾਪਾ ਜਿਹੜੇ ਆਪਣੇ ਫਰਮਾਨੇ ਨਾਲ ਪਾਸ ਕਰੋ ਜਿੰਨਾ ਆਪਾਂ ਜਮਾਨਾ ਭਰਨਾ ਉਹਨੇ ਦਿਨ ਤੱਕ ਸਾਡੇ ਕਾਰਜ ਕੰਪਲੀਟ ਹੋ ਜੰਦੇ ਸਿਰਫ ਤੁਹਾਡੀ ਇੱਕ ਅਨੁਭੀ ਹੈ ਜੇ ਆਪਾਂ ਕਾਰਜ ਨਹੀਂ ਪੂਰੇ ਕਰਦੇ ਜੇਗਾ ਤੁਹਾਡੇ ਕਾਰਜ ਪੂਰੇ ਹੋਣਗੇ ਤਾਨੂੰ ਜਿਹਦੇ ਮੰਨੋ ਲਾਇਸੈਂਸ ਹੋਏਗਾ ਬੱਚੇ ਕੋ ਤੋ ਉਹਦਾ ਜੇ ਕੋ ਕਰ ਕੋ ਤਲਵ ਐਕਸੀਡੈਂਟ ਹੋਏ ਲਾਦਾ ਤੁਹਾਨੂੰ ਬੈਨੀਫਿਟ ਮਿਲੂਗਾ ਪੰਜਾਬ ਸਰਕਾਰ ਸੈਂਟਰ ਸਰਕਾਰ ਮੈਂ ਟਰਮ ਬਿਨਾਂ ਹਨ ਮੋਟਰ ਜਾ ਰਿਹਾ ਉਹਨਾਂ ਦਾ ਚਲਾਨ ਨਹੀਂ ਕੱਟੇ ਜਾ ਰਹੇ ਦੇਖੋ ਜੀ ਸਾਡਾ ਸਟਾਫ ਲੱਗਾ ਸੀ ਤੁਸੀਂ ਵੀ ਇੱਥੇ ਖੜੇ ਜੋ ਸਾਡਾ ਸਟਾਫ ਲੱਗਾ ਹੋ ਉਹ ਜਿਹੜੇ ਸ਼ੱਕੀ ਲੱਗਤੀ ਅਸੀਂ ਖਾਸ ਕਰਕੇ ਉਹਨਾਂ ਨੂੰ ਘੇਰ ਲਏ ਜਿਹੜੇ ਬੋਲਟ ਮੋਟਰਸਾਈਕਲਾਂ ਤੇ ਆ ਜਿਹੜਾ ਉਦਾਂ ਹੀ ਢੇਲੇ ਤਰ੍ਹਾਂ ਦੇ ਖਾਸ ਕਰਕੇ ਅੱਧੀ ਸਾਡੀ ਨੇ ਮੇਹ ਹੋਈ ਆ ਜਿਹੜੇ ਜਿਹੜੇ ਉਦਾਂ ਹੀ ਹੁਲੜਬਾਜੀ ਕਰਦੇ ਸਰਕਾਰੀ ਸ਼ਰਾਬ ਦੇ ਨਿਸ਼ਬਾਕੇ ਭਾਰੀ ਜਾਂ ਤਿੰਨ ਚਾਰ ਜਣੇ ਬੈਠੇ ਪਹਿਲਾਂ ਸਾਡਾ ਮੇਨ ਵਕਸਾਪ ਨੂੰ ਉਹਨਾਂ ਦੇ ਰੂਪ ਤਾਂ ਪਾਈ